ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ georgette ਦੇ ਵਿਦਆਊਟ ਦੁਪੱਟਾ ਸੂਟਸ। ਹਾਂਜੀ, ਸੂਟਸ ਦੀ ਰੇਂਜ ਹੈ ਜਿਹੜੀ ਤੁਹਾਨੂੰ ਨਾਲ ਦੀ ਨਾਲ ਸ਼ੋਅ ਹੋਈ ਜਾਣੀ ਹੈ, ਤਾਂ ਤੁਸੀਂ ਧਿਆਨ ਨਾਲ ਵੀਡੀਓ ਨੂੰ ਦੇਖਣਾ। ਅਗਰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਈਆਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਆਪਾਂ ਨੂੰ ਮੈਸੇਜ ਆਉਂਦਾ ਜੀ ਸਾਨੂੰ ਤੁਹਾਡੀ ਵੀਡੀਓ ਦਾ ਨੋਟੀਫਿਕੇਸ਼ਨ ਨਹੀਂ ਆਉਂਦਾ। Then ਜਦੋਂ ਸਕਰੀਨਸ਼ਾਟ ਲੈ ਕੇ ਭੇਜਦੇ ਆ ਤਾਂ ਸਾਨੂੰ ਪਤਾ ਲੱਗਦਾ ਕਿ ਇਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਅਗਰ ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਤਾਂ ਆਪਣੇ ਘਰ ਦੇ ਵਿੱਚ ਕਿਸੇ ਵੀ ਬੱਚੇ ਤੋਂ ਤੁਸੀਂ ਸਬਸਕ੍ਰਾਈਬ ਕਰਾ ਸਕਦੇ ਹੋ, ਤਾਂ ਜੋ ਜਿਹੜੀਆਂ ਆਪਣੀਆਂ ਵੀਡੀਓਜ਼ ਆ ਟਾਈਮਲੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਦੱਸ ਦਿੰਦੇ ਹਾਂ ਕਿ ਅਸੀਂ ਸਰਵ ਕਰਦੇ ਹਾਂ Sri Muktsar Sahib ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦੇਣਾ ਹੁੰਦਾ। ਅਗਰ ਸੂਟ ਅਵੇਲੇਬਲ ਹੈ ਤਾਂ ਅਸੀਂ ਤੁਹਾਨੂੰ ਅਵੇਲੇਬਿਲਿਟੀ ਦੱਸ ਦੇਣੀ ਹੈ, ਤੁਸੀਂ ਆਪਣੀ ਪੇਮੈਂਟ ਕਰ ਦੇਣੀ ਹੈ, ਤਾਂ ਪੇਮੈਂਟ ਤੋਂ ਬਾਅਦ ਤੁਹਾਡਾ ਆਰਡਰ ਹੈ ਜਿਹੜਾ ਕਨਫਰਮ ਹੁੰਦਾ, ਠੀਕ ਹੈ। ਤੇ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਹੁੰਦਾ, ਤੁਸੀਂ ਸਾਨੂੰ ਆਪਣਾ ਜਿਹੜਾ ਐਡਰੈਸ ਹੈ ਪੇਮੈਂਟ ਤੋਂ ਬਾਅਦ ਸੈਂਡ ਕਰ ਦੇਣਾ ਹੁੰਦਾ, ਠੀਕ ਹੈ ਜੀ। ਹਾਂਜੀ, ਚਲੋ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ। ਇਹ ਵਾਲਾ ਸੂਟ ਆਪਾਂ ਲਾਸਟ ਵੀਡੀਓ ਦੇ ਵਿੱਚ ਜਦੋਂ ਪਾਏ ਸੀ ਕਾਫੀ ਡਿਮਾਂਡ ਆਈ ਸੀ, ਤਾਂ ਉਸ ਤੋਂ ਬਾਅਦ ਆਪਾਂ ਜਿਨ੍ਹਾਂ ਦੀ ਬੁਕਿੰਗ ਸੀ ਉਹਨਾਂ ਨੂੰ ਸੂਟ ਦੇ ਦਿੱਤੇ ਆ, ਤੇ ਹੁਣ ਆਪਣੇ ਕੋਲੇ ਇਹ ਚਾਰ ਸੂਟ ਅਵੇਲੇਬਲ ਹੈਗੇ ਆ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਨੇਵੀ ਬਲੂ ਬੇਸ ਹੈ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ। ਜਿਹੜਾ ਵੀ ਪ੍ਰਿੰਟ ਪਸੰਦ ਆਉਂਦਾ ਜਾਂਦਾ ਸਕਰੀਨਸ਼ਾਟ ਲੈਂਦੇ ਜਾਓ ਤੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੁੰਦਾ ਜਾਂਦਾ ਉਸ ਦੇ ਉੱਪਰ ਸੈਂਡ ਕਰਦੇ ਜਾਓ। ਇਹ ਵਾਲਾ ਪ੍ਰਿੰਟ ਹੈ। ਸੂਟਸ ਬਣਾ ਸਕਦੇ ਹੋ, ਟੌਪ ਬਣਾ ਸਕਦੇ ਹੋ, ਕੁੜਤੇ ਬਣਾ ਸਕਦੇ ਹੋ, ਕੁਝ ਵੀ ਤੁਸੀਂ ਇਹਨਾਂ ਦਾ ਬਣਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਘੁਲਮਾ ਮਿਲਮਾ ਜਿਹਾ ਛੋਟਾ ਛੋਟਾ ਪ੍ਰਿੰਟ ਬਣਿਆ ਹੋਇਆ ਵਿੱਚ। ਅੱਗੇ ਬਲੈਕ ਕਲਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ। ਇਹ ਵੀ ਬਲੈਕ ਕਲਰ ਦੇ ਵਿੱਚ ਹੈ ਜੀ। ਬੇਸ ਬਲੈਕ ਕਲਰ ਦਾ ਰਹੇਗਾ ਐਂਡ ਵਿੱਚ ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਬਣੀ ਹੋਈ ਹੈ। ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ। ਇਹ ਵਾਲੇ ਸੂਟ ਨੇ ਜਿਹੜੇ ਆਲ ਓਵਰ ਵੇਅਰ ਕੀਤੇ ਬਹੁਤ ਸੋਹਣੇ ਲੱਗਦੇ ਆ। ਤੁਸੀਂ ਕੰਟਰਾਸਟ ਦੁਪੱਟਾ ਲੈ ਸਕਦੇ ਹੋ, ਕਿਸੇ ਵੀ ਕਲਰ ਦਾ ਤੁਸੀਂ ਕੰਟਰਾਸਟ ਵਿੱਚ ਕਰ ਸਕਦੇ ਹੋ ਐਂਡ ਡਿਜ਼ਾਈਨਿੰਗ ਕਰਵਾ ਸਕਦੇ ਹੋ। ਹਾਂਜੀ, ਅੱਗੇ ਇਹ ਵਾਲਾ ਪ੍ਰਿੰਟ ਹੈ। ਇਹਦੀ ਵੀ ਪ੍ਰਿੰਟਿੰਗ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਹਾਂਜੀ, ਇਹ ਵੀ ਬਲੈਕ ਕਲਰ ਹੈ।
ਹਾਂਜੀ, ਇਹ ਵੀ ਬਲੈਕ ਕਲਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਬਣੀ ਹੋਈ ਹੈ। ਕਲਰਸ ਦਾ ਡਿਫਰੈਂਸ ਹੈ ਦੋਨੋਂ ਬਲੈਕ ਦੇ ਵਿੱਚ, ਠੀਕ ਹੈ। ਤਾਂ ਤੁਸੀਂ ਜਦੋਂ ਵੀ ਸਕਰੀਨਸ਼ਾਟ ਭੇਜਣਾ, ਪ੍ਰੋਪਰ ਲੈ ਕੇ ਭੇਜਣਾ। ਇੱਥੇ ਨਾ ਸਕਰੀਨਸ਼ਾਟ ਲਿਆ ਕਰੋ ਪਲੀਜ਼। ਸਕਰੀਨਸ਼ਾਟ ਉਦੋਂ ਲਿਆ ਕਰੋ ਜਦੋਂ ਸੂਟ ਇਸ ਤਰ੍ਹਾਂ ਤੁਹਾਡੇ ਸਾਹਮਣੇ ਫੁੱਲੀ ਓਪਨ ਹੋਇਆ ਹੁੰਦਾ। ਅੱਗੇ ਹੈਗਾ ਇਹ ਪੀਚ ਪਾਵਾ ਸ਼ੇਡ ਦੇ ਉੱਪਰ ਬਣਿਆ ਹੋਇਆ ਪ੍ਰਿੰਟ ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ। ਸਕਾਈ ਬਲੂ, ਓਲਿਵ ਗ੍ਰੀਨ ਦੀਆਂ ਜਿਹੜੀਆਂ ਹੈਗੀਆਂ ਪੱਤੀਆਂ ਬਣੀਆਂ ਹੋਈਆਂ। ਅੱਗੇ ਇਹ ਵਾਲਾ ਪ੍ਰਿੰਟ ਹੈ ਇਸ ਤਰ੍ਹਾਂ ਦੇ ਨਾਲ। ਇਹਦਾ ਵੀ ਜਿਹੜਾ ਬੇਸ ਹੈ ਨਾ ਜੀ, ਉਹ ਬਲੈਕ ਕਲਰ ਦਾ ਹੈਗਾ, ਉੱਪਰ ਹੈਗੇ ਜਿਹੜੇ ਕਲਰਸ ਲੱਗੇ ਹੋਏ ਨੇ ਪ੍ਰਿੰਟਿੰਗ ਦੇ ਵਿੱਚ। ਨੈਕਸਟ ਇਹ ਵਾਲਾ ਕਲਰ ਹੈ, ਫਰੋਜ਼ੀ ਸ਼ੇਡ ਹੈ। ਇਸ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਜਿਹੜੀ ਸਾਰੀ ਪ੍ਰਿੰਟਿੰਗ ਬਣੀ ਹੋਈ ਹੈ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਹਾਂਜੀ, ਤੇ ਅੱਜ ਦੀ ਵੀਡੀਓ ਦਾ ਲਾਸਟ ਸੂਟ ਲੈਮਨ ਕਲਰ ਦੇ ਉੱਪਰ ਪ੍ਰਿੰਟਿੰਗ ਹੈ। ਸਾਰੇ ਹੀ ਸੂਟਸ ਨੇ ਜਿਹੜੇ ਜੀ ਜਾਰਜਟ ਦੇ ਰਹਿਣਗੇ, ਠੀਕ ਹੈ। ਵਿਦਆਊਟ ਦੁਪੱਟਾ ਸੂਟ ਨੇ, ਦੁਪੱਟਾ ਤੁਸੀਂ ਆਪਣੇ ਅਕੋਰਡਿੰਗ ਲਗਾ ਸਕਦੇ ਹੋ। ਜੋ ਪ੍ਰਾਈਸ ਤੁਹਾਨੂੰ ਸ਼ੋ ਹੋਏਗਾ, ਉਹ ਆਲ ਓਵਰ ਸੂਟ ਦਾ ਹੋਏਗਾ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ ਆਪਾਂ ਤੁਹਾਨੂੰ ਕਾਫੀ ਸਾਰੇ ਪ੍ਰਿੰਟਸ ਤੇ ਕਾਫੀ ਸਾਰੇ ਕਲਰਸ ਦਿਖਾ ਦਿੱਤੇ ਨੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਉਹਨਾਂ ਦੇ ਵਿੱਚੋਂ ਕੋਈ ਵੀ ਕਲਰ, ਕੋਈ ਵੀ ਪ੍ਰਿੰਟ ਸਿਲੈਕਟ ਕਰ ਸਕਦੇ ਹੋ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।